ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ, ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ ਤੇ ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਆਪਾਂ ਤੁਹਾਨੂੰ ਵੱਡੇ ਬੈਗ ਦੇ ਤੋਂ ਗਰੋਸਰੀ ਬੈਗ ਬਣਾਉਣਾ ਦੱਸੀਏ ਵੀ ਕਿਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਸਿੰਪਲ ਨਹੀਂ ਬਣਾਉਣਾ, ਥੋੜ੍ਹਾ ਜਿਹਾ ਵਧੀਆ ਬਣਾਉਣਾ ਆਪਾਂ, ਹਨਾ। ਤੇ ਇਹ ਆਪਾਂ ਕੋਲ ਵੱਡਾ ਬੈਗ ਆ, ਦੇਖੋ ਹਨਾ। ਤਾਂ ਇਹ ਆਪਾਂ ਆਹ ਜਿਹੜੇ ਆਹ ਇੱਧਰ ਵੀ ਪ੍ਰਿੰਟ ਜਿਹਾ ਹੈਗਾ ਆ ਸਬਜ਼ੀਆਂ ਵਾਲਾ, ਇੱਧਰ ਵੀ ਹੈਗਾ। ਤਾਂ ਇਹ ਆਪਾਂ ਦੋਨੇ ਪਾਸੇ ਅੱਧ 'ਚ ਕਰ ਲੈਣਾ। ਅੱਧ 'ਚ ਕਰਕੇ ਤਾਂ ਆਪਾਂ ਇਹਦੀ ਲੰਬਾਈ ਲੈਣੀ ਆ। ਤੇ ਆਹ ਜਿਹੜੀ ਲੰਬਾਈ ਹੈ ਇਹਦੀ ਆਪਾਂ ਲੈਣੀ ਆ 19 ਇੰਚ। 19 ਇੰਚ ਆਪਾਂ ਇਹ ਤਾਂ ਲੈਣੀ ਆ, ਇਹ ਆਪਾਂ ਗਰੋਸਰੀ ਬੈਗ ਬਣਾਉਣਾ ਆ। ਕਿਉਂ 1 ਇੰਚ ਇੱਥੋਂ ਵਿੱਚ ਨੂੰ ਭੰਨਾਂਗੇ, ਇਹ ਅੱਧਾ ਕੁ ਇੰਚ ਆਹ ਕਰਾਂਗੇ ਤੇ ਉਹੀ 18 ਕੁ ਰਹਿ ਜਾਣੀ, ਇੰਨੀ ਕੁ ਰਹਿ ਜਾਣੀ ਆ। ਤੇ ਹੁਣ ਆਪਾਂ ਇਹ 19 ਦਾ ਆਹ ਨਿਸ਼ਾਨ ਲਾ ਦੇਣਾ ਆ। 18 ਲੈ ਲਓ ਜਾਂ 19 ਲੈ ਲਓ, ਬਾਕੀ ਤੁਸੀਂ ਆਪਣਾ ਦੇਖ ਲਓ, ਤੁਹਾਡੇ ਕੋਲ ਕੱਪੜਾ ਹੈਗਾ ਆ, ਬੈਗ ਹੈਗਾ ਆ। 1 ਇੰਚ ਆਪਾਂ ਭੰਨ ਦੇਣਾ, 19 ਆ। 19 ਇੱਧਰੋਂ ਲੈਣਾ, 19 19 ਮਿਣ ਕੇ ਲਓ ਹਰੇਕ ਉਹ ਚੀਜ਼ ਹੈ। ਜੇ ਤੁਸੀਂ ਮਿਣਤੀ ਨਾ ਕਰੋਗੇ ਤਾਂ ਫਿਰ ਤੁਹਾਡਾ ਕੰਮ ਸੂਤ ਆਉਣਾ, ਫਿਰ ਬਿੰਗਾ ਟੇਢੀ ਨਹੀਂ ਹੋਣੀ ਹੈਗੀ ਆਪਣੀ। ਤੇ ਹੁਣ ਆਪਾਂ ਇਹਨੂੰ 19 ਨੂੰ ਇੱਥੋਂ ਕੱਟ ਦੇਣਾ, ਨਿਸ਼ਾਨ ਲਾ ਲਿਆ ਆਪਾਂ, 19 19 ਰੱਖ ਕੇ ਦੋਨਾਂ ਪਾਸਿਆਂ ਤੋਂ ਕੱਟ ਲੈਣਾ। ਤੇ ਕਿਉਂ ਆਪਾਂ ਇਹਨੂੰ ਆਹ ਲੇੜਨਾ ਵਿੱਚ ਨੂੰ ਇੱਕ ਲੇੜੀ ਭੰਨਣੀ ਆ ਤੇ ਫਿਰ ਆਪਾਂ ਬੱਦਰ ਵੀ ਲਾਉਣੀ ਆ, ਇੱਦਾਂ ਉਹੀ 18 ਕੁ ਰਹਿ ਜਾਣਾ ਆ। ਤੇ ਹੁਣ ਆਪਾਂ ਜਿਹੜੇ ਇਹਦੇ ਐ ਖੂੰਜੇ ਆਪਾਂ ਕੋਨੇ ਕੱਢਣੇ ਆ ਤੇ ਇਹਦੀਆਂ ਬਣਾਉਣੀਆਂ ਆਪਾਂ ਬੱਦਰਾਂ। ਮੈਂ ਤੁਹਾਨੂੰ ਇਹਦੀ ਸਿਲਾਈ ਪਾਉਂਗੀ ਦੂਜੇ 'ਚ ਤੇ ਇਹ 'ਚ ਕਟਾਈ ਪਾ ਦੇਣੀ ਆਪਾਂ। ਜਿਹੜੀ ਆਹ ਚੀਜ਼ ਆ ਜਾਂ ਆਹ ਚੀਜ਼ ਆ, ਇਹਨਾਂ ਦੀ ਆਪਾਂ ਇੱਕ ਇੱਕ ਜੇਬ ਲਾਵਾਂਗੇ। ਤਾਂ ਬੱਦਰ ਆਪਾਂ ਰੱਖਣੀ ਆ 1 ਇੰਚ ਚੌੜੀ ਰੱਖਣੀ ਆ ਤੇ 2 ਇੰਚ ਦੀ ਲੈਣੀ ਆ।
ਤੇ ਦੋਨੇ ਕੱਟ ਲੈਣੀਆਂ ਆ, 2-2 ਇੰਚ ਦੀਆਂ ਦੋਨੇ ਹੋ ਜਾਣੀਆਂ। ਇੱਧਰੋਂ ਵੀ ਅੱਗੇ ਨਿਸ਼ਾਨ ਲਾ ਲੈਣਾ ਆਪਾਂ, ਦੋਨਾਂ ਪਾਸੇ ਤੋਂ ਨਿਸ਼ਾਨ ਲਾ ਕੇ ਆਪਾਂ ਫੇਰ ਕੱਟ ਕਟਾਈਆ ਕਰਨਾ। 2-2 ਇੰਚ ਦੀ ਦੋਨੇ ਰੱਖ ਲੈਣੀਆਂ। ਸੌਰੀ, ਵੱਡੀ ਰੱਖ ਹੋਣੀ ਆ ਵੀ। ਆਪਾਂ ਇਹਨੂੰ ਇੱਦਾਂ ਭੰਨ ਕੇ ਦੇਖਦੇ ਪਹਿਲਾਂ। ਇੰਨੀ ਚੌੜੀ ਆਪਾਂ ਰੱਖਣੀ ਇੱਕ ਪੱਧਰ, ਇੱਥੇ ਆਉਣੀ ਇੱਕ, ਤੇ ਆਪਾਂ ਦੂਜੀ ਵੀ ਇੰਨੀ ਰੱਖਣੀ ਆ। ਫਿਰ ਇੱਦਾਂ ਕਰਕੇ ਆਪਾਂ ਕੱਟ ਲੈਣੀ ਆ, ਦੋਨੇ ਕੱਟ ਹੋ ਜਾਣੀਆਂ ਆਪਣੇ। ਤੇ ਹੁਣ ਆਪਾਂ ਇਹਨੂੰ ਅੱਧ ਚੋਂ ਕੱਟ ਲੈਣਾ। ਕੋਈ ਵੀ ਤੁਹਾਡੇ ਕੋਲ ਪੁਰਾਣੀ ਚੀਜ਼ ਪਈ, ਸਲਵਾਰ ਪਈ ਜਾਂ ਜੈਂਪਰ ਪਿਆ ਜਾਂ ਬੈਗ ਹੈ ਤਾਂ ਕੋਈ ਵੀ ਪਿਆ, ਤੁਸੀਂ ਉਹਦਾ ਆਪਣੀ ਮਿਹਨਤ ਦੇ ਨਾਲ ਬਣਾ ਸਕਦੇ ਹੋ। ਹੁਣ ਆਪਾਂ ਇਹਨੂੰ ਤੇ ਆਹ ਜਿਹੜੇ ਆ ਆਪਾਂ ਇਹਦੇ ਕੋਨੇ ਕੱਢਣੇ ਆ, ਉੱਥੇ ਨਿਸ਼ਾਨ ਲਾਉਣੇ ਆ ਆਪਾਂ ਕੋਨਿਆਂ ਤੇ। 2.5-2.5 ਇੰਚ ਦਾ ਆਪਾਂ ਕੋਨਾ ਕੱਢਣਾ, 2.5 ਇੱਧਰੋਂ ਤੇ 2.5 ਇੱਧਰੋਂ। ਕਿਉਂ ਇੱਦਾਂ ਫਿਰ ਇਹ ਕੋਨਾ ਆਪਣਾ ਨਿਕਲ ਜਾਣਾ, ਸੀਣ ਲੱਗੀ ਤੇ ਇੱਦਾਂ ਇੱਥੇ ਆ ਜਾਣਾ। ਦੋ ਦਾ ਕੱਢ ਲੈ, ਫਿਰ ਦੋ ਇੱਧਰੋਂ ਹੋ ਜਾਣਾ, ਦੋ ਉੱਧਰ ਹੋ, ਦੋ ਦੋ ਦਾ ਕੱਢ ਲੈਣਾ ਆਪਾਂ, ਦੋ ਦਾ ਇੱਧਰੋਂ।
ਤੇ ਇਦਾਂ ਹੀ ਆਪਾਂ ਆਹ ਜਿਹੜਾ ਮੋਹਰਲਾ ਪਾਸਾ ਆ, ਪਹਿਲਾਂ ਆਪਾਂ ਇਹਦੀ ਰੇੜੀ ਭੰਨ ਲੈਣੀ ਆ, ਹੁਣ ਇਹ ਨਿਸ਼ਾਨ ਆਪਾਂ ਹੁਣੇ ਲਾ ਦੇਣੇ ਆ। ਤੇ ਮੈਂ ਤਾਂ ਇਹ ਵੀਡੀਓ ਸਾਂਝੀ ਕੀਤੀ ਵੀ ਜਿਹੜਾ ਫਿਰ ਬੈਗ ਨਾ ਇੱਦਾਂ ਬੈਗ ਜਿਹਾ ਅੰਗਰ ਬਣੇ, ਇੱਦਾਂ ਖੜ੍ਹਵਾਂ ਜਿਹਾ, ਜਿੱਦਾਂ ਵਿੱਚ ਗਰੋਸਰੀ ਬੈਗ ਹੈ ਇਹ, ਹੈ ਨਾ, ਤੇ ਇੱਦਾਂ ਹੋਵੇ ਨਾ, ਇਕੱਠਾ ਜਿਹਾ ਨਾ ਹੋਵੇ। ਤੇ ਇੱਧਰ ਵੀ ਆਪਾਂ 2-2 ਇੰਚ ਤੇ ਲਾਉਣੀ ਆ ਇਹ ਆਪਾਂ। ਫਿਰ ਮੈਂ ਤੁਹਾਨੂੰ ਇਹਦੀ ਸਿਲਾਈ ਵੀ ਪਾਉਂਗੀ। ਇਹਦਾ ਆਪਾਂ ਇੱਦਾਂ ਕਿਨਾਰੀ ਬਣਾਉਣੀ ਦੋਨੇ ਪਾਸੇ, ਜੋ ਇੱਕ ਆਹ ਫੱਟੀ ਭੰਨਣੀ ਪਹਿਲਾਂ ਆਪਾਂ, ਫੱਟੀ ਭੰਨ ਕੇ ਫਿਰ ਉਸ ਤੋਂ ਬਾਅਦ 2 ਇੰਚ ਦਾ ਨਿਸ਼ਾਨ ਆਪਾਂ ਲਾਉਣਾ ਆ। ਦੋ ਹੀ ਇੱਧਰ ਤਾਂ ਦੋ ਇਸ ਦੋਨੇ ਪਾਸੇ 2-2 ਇੰਚ ਦੇ ਨਿਸ਼ਾਨ ਲਾਈ ਜਾਣੇ ਆਪਾਂ। ਕਿਉਂ ਇੱਕ ਪਾਸੇ ਆਪਾਂ ਇਹਦੇ ਕੋਨੇ ਕੱਢਣੇ ਆ, ਦੂਜੇ ਪਾਸੇ ਆਪਾਂ ਇਹ ਸਿੱਧੀ ਕਿਨਾਰੀ ਭੰਨਣੀ ਆ ਤਾਂ ਨੂੰ ਜਾਂ ਤਾਂ ਜੋ ਇਹ ਬੈਗ ਇੱਦਾਂ ਖੜ੍ਹਵਾਂ ਜਿਹਾ ਰਵੇ, ਇੱਦਾਂ ਬੈਠਵਾਂ ਜਿਹਾ ਨਾ ਹੋ ਜਾਵੇ। ਤਾਂ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।